ਨਗਰ ਕੌਂਸਲ 'ਚ ਤੁਸੀਂ ਇਹ ਮਸ਼ੀਨਾਂ ਸ਼ਹਿਰ ਨੂੰ ਕੀ ਅੱਜ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ ਸਰ, ਕੀ ਦੇਣਾ ਚਾਹੁੰਦੇ?
ਦੇਖੋ, ਜਿਉਂ-ਜਿਉਂ ਸਮਾਂ ਅੱਗੇ ਵੱਧਦਾ ਹੈ, ਮਾਡਰਨਾਈਜੇਸ਼ਨ ਵੱਲ ਆਪਾਂ ਚੱਲਦੇ ਹਾਂ। ਕਿਸੇ ਟਾਈਮ 'ਤੇ ਸਫਾਈ ਝਾੜੂਆਂ ਨਾਲ ਹੋਇਆ ਕਰਦੀ ਤੀ ਅਤੇ ਕੋਈ ਸਫਾਈ ਵੱਲ ਵਿਸ਼ੇਸ਼ ਧਿਆਨ ਵੀ ਨਹੀਂ ਦਿੱਤਾ ਜਾਂਦਾ ਸੀ, ਪਰ ਹੁਣ ਸਫਾਈ ਵੱਲ ਵਿਸ਼ੇਸ਼ ਧਿਆਨ ਹੈ ਜਿਹੜੀ ਨਗਰ ਕੌਂਸਲ ਲਹਿਰਾ ਗਾਗਾ ਵੱਲੋਂ ਦਿੱਤਾ ਜਾ ਰਿਹਾ ਹੈ ਅਤੇ ਸਾਰੇ ਸਫਾਈ ਕਰਮਚਾਰੀ, ਸਮੁੱਚਾ ਸਟਾਫ ਬੜੀ ਮਿਹਨਤ ਦੇ ਨਾਲ ਆਪਣੇ ਜੋ ਪ੍ਰਧਾਨ ਅਤੇ ਸਾਰੇ MC ਦੇ ਸਹਿਯੋਗ ਦੇ ਨਾਲ ਸ਼ਹਿਰ ਦੇ ਵਿੱਚ ਸਫਾਈ ਦੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਉਸੇ ਕੜੀ ਦੇ ਤਹਿਤ ਇੱਕ ਰੋਡ ਸਵੀਪਿੰਗ ਮਸ਼ੀਨ, ਜਿਹਦਾ ਅੱਜ ਕੱਲ੍ਹ ਇਸ ਤਰ੍ਹਾਂ ਵੀ ਸੜਕ 'ਤੇ ਜਾ ਰਹੀ ਹੈ, ਚੱਲੀ ਜਾ ਰਹੀ ਹੈ ਅਤੇ ਸਾਰੀ ਸੜਕ ਦੀ ਸਫਾਈ ਕਰ ਰਹੀ ਹੈ। ਕੋਈ ਕੰਕਰ ਆ ਗਿਆ, ਕੁਛ ਹੋਰ ਆ ਗਿਆ, ਉਹਨੂੰ ਸੱਕ ਵੀ ਕਰ ਸਕਦੀ ਹੈ ਉਹ। ਸੋ ਇਸ ਤਰ੍ਹਾਂ ਦੀ ਇਹ ਜਿਹੜੀ ਮਸ਼ੀਨ ਹੈ, ਉਹ ਨਗਰ ਕੌਂਸਲ ਲਹਿਰਾ ਨੇ ਪਰਚੇਜ ਕੀਤੀ ਹੈ। ਅਤੇ ਵੱਡੀ ਗੱਲ ਜੋ ਪੰਜਾਬ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਵੱਡੀ, ਜੋ ਅਸੀਂ ਸ਼ੁਰੂ ਤੋਂ ਕਹਿੰਦੇ ਕਿ ਸਾਡੀ ਭ੍ਰਿਸ਼ਟਾਚਾਰ ਦੇ ਅਗੇਂਸਟ ਜ਼ੀਰੋ ਟੋਲਰੈਂਸ ਹੈ। ਹੁਣ ਇਹ ਮਸ਼ੀਨ ਦਾ ਟੈਂਡਰ ਸੀ ਜਿਹੜਾ 21,75,000 ਦਾ ਲੱਗਿਆ ਸੀ, ਪਰ ਇਹ ਮਸ਼ੀਨ ਜਿਹੜੀ ਆਈ ਹੈ, ਇਹ 16,34,000 ਦੀ ਆਈ ਹੈ। ਕਹਿਣ ਤੋਂ ਭਾਵ ਕਿ 5,40,000 ਰੁਪਈਆ ਜੋ ਟੈਂਡਰ ਰਾਸ਼ੀ ਹੈ, ਉਸ ਤੋਂ ਘੱਟ ਆਈ ਹੈ। ਨਹੀਂ ਕਦੇ ਹੋਇਆ ਨਹੀਂ ਕਰਦਾ ਸੀ, ਜੋ ਰੇਟ ਹੋ ਗਿਆ ਉਸੇ ਰੇਟ 'ਤੇ ਮਸ਼ੀਨਾਂ ਆ ਜਾਂਦੀਆਂ ਸੀ। ਸੋ ਇਹ ਮਸ਼ੀਨ ਆਈ ਹੈ। ਇਸ ਤੋਂ ਬਿਨਾਂ ਜਿਹੜੀਆਂ ਸੀਵਰੇਜ ਸਕਸ਼ਨ ਮਸ਼ੀਨ ਵੀ ਆਈ ਹੈ। ਕੁੱਲ ਇਹ 60,73,000 ਦੀਆਂ ਜਿਹੜੀਆਂ ਮਸ਼ੀਨਾਂ ਨੇ, ਉਹ ਸਫਾਈ ਲਈ, ਸੀਵਰੇਜ ਦੀ ਸਫਾਈ ਲਈ ਇਹ ਨਗਰ ਕੌਂਸਲ ਲਹਿਰਾ ਨੇ ਪਰਚੇਜ ਕੀਤੀਆਂ ਨੇ। ਹੁਣ 120 ਡਸਟਬਿਨ ਆ ਰਹੇ ਨੇ ਜਿਹੜੇ ਸ਼ਹਿਰ ਦੇ ਵਿੱਚ ਰੱਖੇ ਜਾਣਗੇ। ਇਸ ਤੋਂ ਬਿਨਾਂ 5 ਟਾਟਾ ਏਸ ਉਹ ਵੀ ਨਵੇਂ ਆ ਰਹੇ ਨੇ, ਜਿਹੜੇ ਹਰ ਵਾਰਡ ਦੇ ਵਿੱਚ ਜਾ ਕੇ, ਵੈਸੇ ਹੁਣ ਵੀ 2 ਟਾਟਾ ਏਸ ਚੱਲ ਰਹੇ ਨੇ, ਜਿਹੜੇ ਹਰ ਘਰ ਦੇ ਅੱਗੇ ਜਾ ਕੇ ਆਵਾਜ਼ ਦਿੰਦੇ ਆ ਅਤੇ ਲੋਕ ਆਪਣਾ ਕੂੜਾ ਉਹਦੇ 'ਚ ਪਾਉਂਦੇ ਆ। ਅਤੇ ਹੁਣ 5 ਜਿਹੜੇ ਨਵੇਂ ਆਉਣਗੇ, ਇੱਥੇ 15 ਵਾਰਡ ਨੇ, 7 ਹੋ ਜਾਣਗੇ ਟਾਟਾ ਏਸ। ਹੁਣ ਰੇਹੜੀਆਂ ਜਾਂਦੀਆਂ ਨੇ ਬਾਕੀ ਵਾਰਡਾਂ ਦੇ ਵਿੱਚ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ 2 ਵਾਰਡਾਂ ਦੇ ਵਿੱਚ ਇੱਕ ਟਾਟਾ ਏਸ ਹੈ ਜਿਹੜਾ ਉਹ ਹੋ ਜਾਏਗਾ। ਅਤੇ ਸਫਾਈ ਦੇ ਵਿੱਚ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਸ਼ਹਿਰ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਘਰਾਂ ਦੇ ਵਿੱਚ ਗਿੱਲਾ ਅਤੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਰੱਖਣ, ਕਿਉਂਕਿ ਜਦੋਂ ਗਿੱਲਾ ਸੁੱਕਾ ਕੂੜਾ ਇਕੱਠਾ ਉਹਦੇ 'ਚ ਸੁੱਟ ਦਿੰਦੇ ਆ, ਸਫਾਈ ਕਰਮਚਾਰੀ ਨੂੰ ਬੜੀ ਪਰੇਸ਼ਾਨੀ ਆਉਂਦੀ ਆ, ਉਹਨਾਂ ਨੂੰ ਅਲੱਗ ਕਰਨ ਦੇ ਵਿੱਚ ਟਾਈਮ ਵੀ ਲੱਗਦਾ, ਦਿੱਕਤ ਵੀ ਹੁੰਦੀ ਹੈ, ਅਤੇ ਜੋ ਗਿੱਲਾ ਕੂੜਾ ਉਹ ਸੁੱਕੇ ਕੂੜੇ ਨੂੰ ਵੀ ਖਰਾਬ ਕਰ ਦਿੰਦਾ। ਸੋ ਇਸ ਕਰਕੇ ਲੋਕ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਹ ਗੱਲ ਬਿਲਕੁਲ ਨਿਸ਼ਚਿਤ ਕਰਨ ਕਿ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਰੱਖੇ ਜਾਣ। ਜਿਹੜੀਆਂ ਟਾਟਾ ਏਸ ਨੇ ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰਬੰਧ ਨੇ ਕਿ ਇੱਕ ਪਾਸੇ ਗਿੱਲਾ ਕੂੜਾ ਸੁੱਟਿਆ ਜਾਂਦਾ ਅਤੇ ਦੂਜੇ ਪਾਸੇ ਸੁੱਕਾ ਕੂੜਾ ਜਿਹੜਾ ਉਹ ਸੁੱਟਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਦੇ ਸਾਰਿਆਂ ਦੇ ਲਈ ਰੀਸਾਈਕਲਿੰਗ ਦੇ ਲਈ ਉਹ ਵੀ ਸਾਰੇ ਪ੍ਰਬੰਧ ਇੱਥੇ ਕੀਤੇ ਗਏ ਆ। ਜਿਹੜੀ ਖਾਦ ਬਣਦੀ ਹੈ ਉਹਦੀ ਖਾਦ ਵੀ ਬਣਾਈ ਜਾਂਦੀ ਹੈ। ਸੋ ਇਹ ਸਫਾਈ ਦੇ ਸੰਬੰਧ ਦੇ ਵਿੱਚ ਸਾਰਾ ਨਗਰ ਕੌਂਸਲ ਲਹਿਰਾ ਦਾ ਇਹ ਉੱਦਮ ਉਪਰਾਲਾ ਹੈ। ਸੋ ਉਸੇ ਕੜੀ ਤਹਿਤ ਅੱਜ ਇਹ ਮਸ਼ੀਨਾਂ ਜਿਹੜੀਆਂ ਅਸੀਂ ਖਰੀਦੀਆਂ ਨੇ।
ਸਰ।
ਪ੍ਰਧਾਨ ਜੀ, ਅੱਜ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਤੁਸੀਂ ਮਸ਼ੀਨਾਂ ਖਰੀਦੀਆਂ ਜੀ, ਤੁਹਾਡੀ ਪ੍ਰਧਾਨਗੀ ਦੇ ਵਿੱਚ ਰੂਟੀਨ ਵਟਾਈ ਕੰਮ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਨੂੰ ਇਹ ਦੱਸਦੇ ਹੋਏ ਬੜੀ ਹੀ ਖੁਸ਼ੀ ਦਾ ਅਨੁਭਵ ਹੋ ਰਿਹਾ ਕਿ ਸ਼ਹਿਰ ਦਾ ਵਿਕਾਸ ਸਾਡੇ ਮਾਨਯੋਗ MLA ਸਾਹਿਬ ਲਗਾਤਾਰ ਗ੍ਰਾਂਟਾਂ ਜਾਰੀ ਕਰਵਾ ਕੇ ਕਰਵਾ ਰਹੇ ਨੇ ਅਤੇ ਅੱਜ ਇਸ ਮੌਕੇ 'ਤੇ ਖਨੌਰੀ ਤੋਂ ਵੀ ਪਤਵੰਤੇ ਸੱਜਣ ਪਹੁੰਚੇ ਨੇ। ਮੈਂ ਇਹਨਾਂ ਨੂੰ ਇੱਥੇ ਪਹੁੰਚਣ 'ਤੇ ਜੀ ਆਇਆਂ ਆਖਦੀ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਇਹ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਬਿਰਾਜਮਾਨ ਨੇ ਅਤੇ ਜੋ ਮਸ਼ੀਨਾਂ ਲਿਆਂਦੀਆਂ ਗਈਆਂ ਨੇ ਨਾ, ਇਹਨਾਂ ਦੀ ਬੜੀ ਦੇਰ ਤੋਂ ਸ਼ਹਿਰ ਵਾਸੀਆਂ ਨੂੰ ਉਮੀਦ ਸੀ।
ਜੀ,
ਕਈ ਸ਼ਹਿਰ ਵਾਸੀ ਮੇਰੇ ਕੋਲ ਆ ਕੇ ਕਹਿੰਦੇ ਸੀ ਕਿ ਦੇਖਿਓ ਜੀ, ਵੱਡੇ ਸ਼ਹਿਰਾਂ 'ਚ ਇਹੋ ਜਿਹੀ ਮਸ਼ੀਨ ਆ ਗਈ ਵੀ ਜਿਹੜੀ ਸੜਕ ਤੋਂ ਆਪਣੇ ਆਪ ਕੂੜਾ ਇਕੱਠਾ ਕਰ ਲੈਂਦੀ ਹੈ, ਵੀ ਆਪਾਂ ਵੀ ਲਿਆਓ ਉਹੀ ਜਿਹੀ। ਹੁਣ ਮੇਰੇ ਜੇ ਹੱਥ ਪੱਲੇ ਹੁੰਦਾ ਤਾਂ ਮੈਂ ਜ਼ਰੂਰ ਉਸੇ ਵੇਲੇ ਲਿਆਂਦੀ, ਪਰ ਸਾਡੇ ਮਾਨਯੋਗ MLA ਸਾਹਿਬ ਕੋਲੇ ਅਸੀਂ ਕੁਛ ਵੀ ਡਿਮਾਂਡ ਕੀਤੀ ਤਾਂ ਸਾਨੂੰ ਉਹੀ ਇਹਨਾਂ ਨੇ ਗ੍ਰਾਂਟ ਲਿਆ ਕੇ ਦਿੱਤੀ।
ਜੀ। ਜੀ।
ਅਤੇ ਨਾਲ ਇਸ ਤੋਂ ਪਹਿਲਾਂ ਇੱਕ ਸਕਸ਼ਨ ਮਸ਼ੀਨ ਆਈ ਸੀ ਸੀਵਰੇਜ ਦੀ ਸਫਾਈ ਵਾਸਤੇ।
ਜੀ।
ਤਾਂ ਦਿਨ ਭਰ ਦਿਨ ਸਾਨੂੰ ਹਰੇਕ ਜੋ ਅਸੀਂ ਡਿਮਾਂਡ ਕਰਦੇ ਹਾਂ, ਉਹ ਪੂਰੀ ਕਰ ਰਹੇ ਨੇ। ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੀ ਸਮਝਦੀ ਹਾਂ ਕਿ ਸਾਨੂੰ ਇਹੋ ਜਿਹੇ MLA ਸਾਹਿਬ ਮਿਲੇ ਨੇ, ਜਿਹੜੇ ਕਿ ਸਾਡੇ ਲਹਿਰੇ ਨੂੰ, ਮੈਨੂੰ ਲੱਗਦਾ ਵੀ ਜੋ ਅਸੀਂ ਸੁਪਨਿਆਂ ਦਾ ਲਹਿਰਾ ਬਣਾਉਣਾ ਚਾਹੁੰਦੇ ਸੀ, ਸ਼ਾਇਦ ਉਹੀ ਬਣ ਜੂਗਾ ਦਿਨਾਂ ਦੇ ਵਿੱਚ।
ਜੀ।
ਤਾਂ ਪਿਛਲੇ ਵਾਰੀ ਦੇਖਦੇ ਸੀ ਪਿਛਲੀਆਂ ਸਰਕਾਰਾਂ ਦੇ ਦੌਰਾਨ, ਹੁਣ ਬੇਸ਼ੱਕ ਇਹ ਇੱਕ CM ਦਾ ਸ਼ਹਿਰ ਸੀ, ਬੀਬੀ ਰਜਿੰਦਰ ਕੌਰ ਭੱਠਲ CM ਵੀ ਰਹੇ ਸੀ, ਪਰ ਕਿਸੇ ਪਾਸਿਓਂ ਵੀ ਇਹ CM ਦਾ ਸ਼ਹਿਰ ਨਹੀਂ ਸੀ ਨਜ਼ਰ ਆਉਂਦਾ।
ਜੀ। ਜੀ।
ਮਤਲਬ ਮੈਨੂੰ ਇਹ ਕਹਿੰਦੇ ਹੋਏ ਕੋਈ ਹਿੱਚ ਨਹੀਂ ਕਿ ਜਦੋਂ ਹੀ ਨਿਗਾਹ ਮਾਰਦੇ ਸੀ, ਅੰਦਰ ਐਂਟਰ ਕਰਦੇ ਸੀ, ਤਾਂ ਜੇ ਕੋਈ ਕਹਿੰਦਾ ਸੀ ਨਾ ਵੀ ਇਹ CM ਦਾ ਸ਼ਹਿਰ ਹੈ, ਤਾਂ ਆਪਣੇ ਆਪ ਨੂੰ ਥੋੜ੍ਹੀ ਜਿਹੀ ਮਹਿਸੂਸ ਹੁੰਦਾ ਸੀ ਕਿ ਨਹੀਂ, CM ਦਾ ਸ਼ਹਿਰ ਤਾਂ ਇਹ ਕਿਸੇ ਪਾਸੋਂ ਲੱਗਦਾ ਹੀ ਨਹੀਂ।
ਠੀਕ ਹੈ ਜੀ।
ਪਰ ਹੁਣ ਮੈਨੂੰ ਲੱਗਦਾ ਕਿ ਸਾਡਾ ਜੋ ਅਸੀਂ ਸੁਪਨੇ ਸਿਰਜੇ ਨੇ ਵੀ ਸਾਡਾ ਲਹਿਰਾ ਇੱਕ ਸੁਪਨੇ ਦਾ ਸ਼ਹਿਰ, ਬਹੁਤ ਸੁੰਦਰ ਸ਼ਹਿਰ ਬਣ ਜੇ, ਤਾਂ ਉਹ ਸ਼ਾਇਦ ਦਿਨਾਂ ਦੇ ਵਿੱਚ ਹੀ ਬਣ ਜੂ, ਕਿਉਂਕਿ ਸਾਨੂੰ ਉੱਪਰਲੀ ਸਰਕਾਰ ਦਾ ਸਹਿਯੋਗ, ਮਾਨਯੋਗ CM Bhagwant Mann ਜੀ ਦਾ ਅਤੇ ਸਾਡੇ ਮਿਹਨਤੀ MLA ਸਾਹਿਬ ਦਾ ਪੂਰਾ ਸਹਿਯੋਗ ਹੈ। ਤਾਂ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਲਹਿਰਾ ਨਿਵਾਸੀਆਂ ਨੂੰ ਕਿ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਇਹਦੇ ਵਿਕਾਸ ਵਾਸਤੇ।
Thank you ਜੀ, ਬਹੁਤ ਵਧੀਆ।
ਹਾਂਜੀ,
ਲੋਕਾਂ ਨੂੰ ਸ਼ਹਿਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਤੁਸੀਂ ਆ ਕੂੜੇ ਬਾਰੇ, ਸੁੱਕਾ ਕੂੜਾ, ਗਿੱਲਾ ਕੂੜਾ?
ਅਪੀਲ ਕਰਦੇ ਹਾਂ ਵੀ ਗਿੱਲਾ ਤੇ ਸੁੱਕਾ ਕੂੜਾ ਅਲੱਗ ਰੱਖੋ।
ਮੈਂ ਤਾਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਅਗਰ ਨਗਰ ਦੇ ਵਿਕਾਸ ਲਈ ਕੋਈ ਵੀ ਸਟੈਪ ਲਿਆ ਜਾਂਦਾ ਤਾਂ ਨਗਰ ਨਿਵਾਸੀ ਨੇ ਜਿਹੜੇ ਉਹ ਸਾਨੂੰ ਪੂਰਾ ਸਹਿਯੋਗ ਦੇਣ। ਜਿਸ ਤਰ੍ਹਾਂ ਜੇਕਰ ਅਸੀਂ ਕਿਤੇ ਭੀੜੀਆਂ ਗਲੀਆਂ ਨੇ, ਸੜਕਾਂ ਚੌੜੀਆਂ ਕਰਨੀਆਂ ਚਾਹੁੰਦੇ ਹਾਂ, ਕਈ ਲੋਕਾਂ ਨੇ 6-6 7-7 ਫੁੱਟ ਆਪਣੀਆਂ ਚੌਂਕੜੀਆਂ ਵਿਛਾ ਰੱਖੀਆਂ ਨੇ, ਜੇ ਅਸੀਂ ਕੋਈ ਐਕਸ਼ਨ ਲੈਣਾ ਚਾਹੁੰਦੇ ਹਾਂ ਤਾਂ ਉਹਨਾਂ ਨੂੰ ਸਾਡੇ ਨਾਲ ਪੂਰਨ ਸਹਿਯੋਗ ਕਰਨਾ ਚਾਹੀਦਾ।
ਜੀ।
ਕੂੜੇ ਦੇ ਸੰਬੰਧ ਵਿੱਚ ਜਿਵੇਂ MLA ਸਾਹਿਬ ਨੇ ਪਹਿਲਾਂ ਦੱਸਿਆ, ਬਿਲਕੁਲ ਉਸੇ ਤਰ੍ਹਾਂ ਹੀ ਸਹਿਯੋਗ ਦੇਣਾ ਚਾਹੀਦਾ। ਜੇ ਨਗਰ ਨਿਵਾਸੀਆਂ ਦਾ ਸਹਿਯੋਗ ਹੋਏਗਾ ਤਾਂ ਅਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਾਂਗੇ।
ਠੀਕ ਹੈ ਜੀ, thank you.